ਹੈਲੋ ਦੋਸਤੋ, ਮੈਂ ਨਵਜਿੰਦਰ ਸਿੰਘ Learn Daily ਤੇ ਤੁਹਾਡਾ ਸਵਾਗਤ ਕਰਦਾ ਹਾਂ। ਤੇ ਅੱਜ ਦੀ ਕਲਾਸ ਦੇ ਵਿੱਚ ਆਪਣੇ ਕੋਲੇ ਜਿਹੜਾ ਟੌਪਿਕ ਹੈ, ਉਹ ਮੇਨ ਸਪੈਸ਼ਲ ਰਹਿਣ ਵਾਲਾ ਹੈ Mahatma Gandhiji ਉੱਪਰ। ਤਾਂ ਇਹਨਾਂ ਬਾਰੇ ਹੀ ਅੱਜ ਦੀ ਕਲਾਸ ਦੇ ਵਿੱਚ ਆਪਾਂ ਗੱਲ ਕਰਾਂਗੇ। ਆਪਣੇ ਦੇਸ਼ ਦੀ ਆਜ਼ਾਦੀ ਲਈ ਬਹੁਤ ਸਾਰੇ ਕ੍ਰਾਂਤੀਕਾਰੀਆਂ ਨੇ ਅੱਗੇ ਹੋ ਹੋ ਕੇ ਆਪਣੀਆਂ ਕੁਰਬਾਨੀਆਂ ਦਿੱਤੀਆਂ ਜਾਂ ਫਿਰ ਬਹੁਤ ਸਾਰੇ ਉਹਨਾਂ ਨੇ ਬਲੀਦਾਨ ਦਿੱਤੇ। ਤਾਂ ਉਹਨਾਂ ਦੇ ਵਿੱਚੋਂ ਇੱਕ ਸੀਗੇ Mahatma Gandhiji, ਜਿਨ੍ਹਾਂ ਬਾਰੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਔਰ ਇਹਨਾਂ ਦੇ ਪੂਰੇ ਜੀਵਨ ਬਾਰੇ ਜਾਣਾਂਗੇ। ਤਾਂ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ Mahatma Gandhiji ਦਾ ਜਨਮ ਜੋ ਸੀਗਾ, ਉਹ 2 ਅਕਤੂਬਰ 1869 ਦੇ ਵਿੱਚ ਹੋਇਆ। ਗੁਜਰਾਤ ਦੇ ਪੋਰਬੰਦਰ ਸ਼ਹਿਰ ਦੇ ਵਿੱਚ ਇਹਨਾਂ ਦਾ ਜਨਮ ਹੋਇਆ, ਜਦਕਿ ਪਿਤਾ ਜੀ ਦਾ ਨਾਮ ਕਰਮਚੰਦ ਗਾਂਧੀ ਜੀ ਔਰ ਮਾਤਾ ਜੀ ਦਾ ਨਾਮ ਪੁਤਲੀ ਬਾਈ ਸੀ। ਤਾਂ ਜਨਮ ਤੋਂ ਕੁਝ ਸਮੇਂ ਬਾਅਦ ਹੀ ਗਾਂਧੀ ਜੀ ਦਾ ਪੂਰਾ ਪਰਿਵਾਰ ਜੋ ਸੀ, ਉਹ ਰਾਜਕੋਟ ਵਿੱਚ ਜਾ ਕੇ ਰਹਿਣ ਲੱਗਾ, ਜਿੱਥੋਂ ਉਹਨਾਂ ਨੇ ਆਪਣੀ ਸ਼ੁਰੂਆਤੀ ਪੜ੍ਹਾਈ ਨੂੰ ਪੂਰਾ ਕੀਤਾ। ਪੜ੍ਹਾਈ ਦੇ ਚੱਲਦੇ ਹੀ 13 ਸਾਲ ਦੀ ਉਮਰ ਦੇ ਵਿੱਚ ਉਹਨਾਂ ਦਾ ਵਿਆਹ ਕਰ ਦਿੱਤਾ ਗਿਆ, ਕਿਉਂਕਿ ਉਸ ਸਮੇਂ 'ਤੇ ਜੋ ਸੀ ਛੋਟੀ ਉਮਰਾਂ ਦੇ ਵਿੱਚ ਹੀ ਵਿਆਹ ਕਰ ਦਿੱਤੇ ਜਾਂਦੇ ਸੀ। ਤਾਂ ਉਹਨਾਂ ਦੀ ਪਤਨੀ ਦਾ ਜੋ ਨਾਮ ਸੀ, ਉਹ ਸੀ ਕਸਤੂਰਬਾ। ਤਾਂ ਵਿਆਹ ਤੋਂ ਬਾਅਦ ਜਿਹੜਾ ਸੀ 1887 ਦੇ ਵਿੱਚ ਅਹਿਮਦਾਬਾਦ ਤੋਂ ਉਹਨਾਂ ਨੇ ਆਪਣੀ 12ਵੀਂ ਦੀ ਪੜ੍ਹਾਈ ਜਿਹੜੀ ਸੀ ਉਹ ਪੂਰੀ ਕੀਤੀ ਅਤੇ ਉਸ ਤੋਂ ਬਾਅਦ ਕਾਲਜ ਦੀ ਪੜ੍ਹਾਈ ਪੂਰੀ ਕਰਕੇ ਲਾਅ ਦੀ ਪੜ੍ਹਾਈ ਲਈ ਲੰਡਨ ਗਏ। 1891 ਵਿੱਚ ਲਾਅ ਦੀ ਪੜ੍ਹਾਈ ਪੂਰੀ ਕਰਕੇ ਭਾਰਤ ਵਾਪਸ ਆਏ ਅਤੇ ਉਹਨਾਂ ਨੇ ਭਾਰਤ ਵਾਪਸ ਆਉਣ 'ਤੇ ਵੀ ਕੋਈ ਜਿਹੜੀ ਸੀ ਨੌਕਰੀ ਉਹਨਾਂ ਨੂੰ ਨਹੀਂ ਮਿਲ ਰਹੀ ਸੀ। ਜਦੋਂ ਉਹ ਆਪਣੀ ਲਾਅ ਦੀ ਪੜ੍ਹਾਈ ਪੂਰੀ ਕਰਕੇ ਆਏ, ਤਾਂ ਉਸ ਤੋਂ ਬਾਅਦ ਵੀ ਉਹਨਾਂ ਨੂੰ ਭਾਰਤ ਵਿੱਚ ਆ ਕੇ ਕੋਈ ਵੀ ਨੌਕਰੀ ਜੋ ਸੀ ਨਹੀਂ ਮਿਲ ਰਹੀ ਸੀ। ਫਿਰ ਵੀ ਕਾਫੀ ਮੁਸ਼ੱਕਤਾਂ ਤੋਂ ਬਾਅਦ ਉਹਨਾਂ ਨੂੰ 1893 ਦੇ ਵਿੱਚ ਦਾਦਾ ਐਂਡ ਅਬਦੁੱਲਾ ਨਾਮ ਦੀ ਇੱਕ ਕੰਪਨੀ ਦੇ ਵਿੱਚ ਨੌਕਰੀ ਮਿਲਦੀ ਹੈ, ਜਿਸ ਦੇ ਕਾਰਨ ਉਹਨਾਂ ਨੂੰ ਜੋ ਹੈ ਸਾਊਥ ਅਫਰੀਕਾ ਜਾਣਾ ਪੈਂਦਾ ਹੈ। ਤਾਂ ਸਾਊਥ ਅਫਰੀਕਾ ਵੀ ਉਹਨਾਂ ਨੂੰ ਕੌਣ ਬੁਲਾਉਂਦੇ ਨੇ? ਦਾਦਾ ਅਬਦੁੱਲਾ ਜੀ ਦੁਆਰਾ ਹੀ ਗਾਂਧੀ ਜੀ ਨੂੰ ਸਾਊਥ ਅਫਰੀਕਾ ਬੁਲਾਇਆ ਜਾਂਦਾ ਹੈ। ਪਰ ਜਦੋਂ ਸਾਊਥ ਅਫਰੀਕਾ ਜਾਂਦੇ ਹਨ, ਤਾਂ ਉਸ ਸਮੇਂ ਸਾਊਥ ਅਫਰੀਕਾ ਵਿੱਚ ਭਾਰਤੀ ਲੋਕਾਂ ਨੂੰ ਜੋ ਸੀ ਕਾਫੀ ਭੇਦਭਾਵ ਜਿਹੜਾ ਸੀ ਉਹਨਾਂ ਦੇ ਨਾਲ ਕੀਤਾ ਜਾਂਦਾ ਸੀ, ਜਿਸ ਦੇ ਚੱਲਦੇ 1894 ਵਿੱਚ ਗਾਂਧੀ ਜੀ ਦੇ ਦੁਆਰਾ ਨਟਾਲ ਇੰਡੀਅਨ ਕਾਂਗਰਸ ਦੀ ਸਥਾਪਨਾ ਕੀਤੀ ਗਈ। ਕਿੱਥੇ? ਸਾਊਥ ਅਫਰੀਕਾ ਵਿੱਚ। ਤਾਂ ਇਸ ਦੀ ਸ਼ੁਰੂਆਤ ਭਾਰਤੀ ਲੋਕਾਂ ਨਾਲ ਹੋ ਰਹੇ ਭੇਦਭਾਵ ਨੂੰ ਖਤਮ ਕਰਨ ਲਈ ਗਾਂਧੀ ਜੀ ਦੁਆਰਾ ਸਾਊਥ ਅਫਰੀਕਾ ਦੇ ਵਿੱਚ ਕੀਤੀ ਗਈ ਅਤੇ ਇਸ ਦਾ ਪ੍ਰਧਾਨ ਜੋ ਸੀ ਦਾਦਾ ਅਬਦੁੱਲਾ ਜੀ ਨੂੰ ਹੀ ਬਣਾਇਆ ਗਿਆ, ਜਿਨ੍ਹਾਂ ਨੇ ਗਾਂਧੀ ਜੀ ਨੂੰ ਸਾਊਥ ਅਫਰੀਕਾ ਦੇ ਵਿੱਚ ਬੁਲਾਇਆ ਸੀ। ਤਾਂ ਨੌਕਰੀ ਦੇ ਚੱਲਦੇ ਤਾਂ ਗਾਂਧੀ ਜੀ ਨੂੰ ਇੱਕ ਸਾਲ ਲਈ ਸਾਊਥ ਅਫਰੀਕਾ ਭੇਜਿਆ ਗਿਆ ਸੀ, ਪਰ ਗਾਂਧੀ ਜੀ ਸਾਊਥ ਅਫਰੀਕਾ ਵਿੱਚ ਰਹਿ ਰਹੇ ਭਾਰਤੀ ਲੋਕਾਂ ਦੇ ਹਿੱਤ ਵਿੱਚ ਪੂਰੇ 21 ਸਾਲ ਤੱਕ ਉੱਥੇ ਰਹੇ ਅਤੇ ਭੇਦਭਾਵ ਨੂੰ ਖਤਮ ਕੀਤਾ। ਤਾਂ ਇਸ ਤੋਂ ਬਾਅਦ 1 ਨਵੰਬਰ 1915 ਨੂੰ ਗਾਂਧੀ ਜੀ ਭਾਰਤ ਵਾਪਸ ਆਏ ਅਤੇ ਜਿਸ ਦਿਨ ਨੂੰ NRI ਡੇ ਵਜੋਂ ਮਨਾਇਆ ਜਾਂਦਾ ਹੈ, ਕਿਉਂਕਿ 1 ਨਵੰਬਰ ਨੂੰ ਆਪਾਂ NRI ਡੇ ਨੂੰ NRI ਡੇ ਵਜੋਂ ਮਨਾਉਂਦੇ ਹਾਂ, ਠੀਕ ਹੈ, ਕਿਉਂਕਿ ਉਸ ਸਮੇਂ ਜਿਹੜੇ ਸੀ ਗਾਂਧੀ ਜੀ ਉਹ ਭਾਰਤ ਵਾਪਸ ਆਏ ਸੀ। ਤਾਂ 1915 ਤੋਂ 1916 ਦੇ ਵਿੱਚ ਗਾਂਧੀ ਜੀ ਦੇ ਦੁਆਰਾ ਸਾਬਰਮਤੀ ਆਸ਼ਰਮ ਦੀ ਸਥਾਪਨਾ ਕੀਤੀ ਗਈ, ਠੀਕ ਹੈ। ਆਪਾਂ ਨੂੰ ਪਤਾ ਹੈ ਕਿ ਗਾਂਧੀ ਜੀ ਦੁਆਰਾ ਸਾਬਰਮਤੀ ਆਸ਼ਰਮ ਦੀ ਸਥਾਪਨਾ ਕੀਤੀ ਗਈ ਸੀ, ਬਟ ਕਦੋਂ ਕੀਤੀ ਗਈ ਸੀ? 1915 ਤੋਂ 1916 ਦੇ ਵਿੱਚ। ਤਾਂ ਗਾਂਧੀ ਜੀ ਦੁਆਰਾ ਭਾਰਤ ਆਉਣ ਤੋਂ ਬਾਅਦ INC join ਕੀਤੀ ਗਈ, ਠੀਕ ਹੈ, ਅਤੇ ਜਿਹੜੀ INC ਪਹਿਲਾਂ ਤੋਂ ਦੋ ਭਾਗਾਂ ਦੇ ਵਿੱਚ ਵੰਡੀ ਹੋਈ ਸੀ ਸਪਲਿਟ ਸੈਸ਼ਨ ਦੇ ਵਿੱਚ 1907 ਦੇ ਵਿੱਚ, ਠੀਕ ਹੈ, ਤਾਂ 1916 ਦੇ ਵਿੱਚ INC ਨੂੰ ਫਿਰ ਤੋਂ ਜਿਹੜਾ ਹੈ ਇਕੱਠਾ ਕੀਤਾ ਗਿਆ।
ਜੋ ਕਿ ਨਰਮ ਦਲ ਅਤੇ ਗਰਮ ਦਲ ਦੋ ਭਾਗਾਂ ਦੇ ਵਿੱਚ ਵੰਡੀ ਹੋਈ ਸੀ। ਤਾਂ ਉਸ ਤੋਂ ਬਾਅਦ 1917 ਵਿੱਚ ਗਾਂਧੀ ਜੀ ਦੁਆਰਾ ਭਾਰਤ ਵਿੱਚ ਪਹਿਲਾ ਸੱਤਿਆਗ੍ਰਹਿ ਯਾਨੀ ਕਿ ਚੰਪਾਰਨ ਸੱਤਿਆਗ੍ਰਹਿ ਕੀਤਾ ਗਿਆ, ਜੋ ਕਿ ਨੀਲ ਦੀ ਖੇਤੀ ਦੇ ਵਿਰੁੱਧ ਸੀ। ਅਤੇ ਇਸ ਠੀਕ ਹੈ, ਤਾਂ ਜਿਹੜਾ ਵੀ ਇਹ ਜਿਹੜਾ ਸੱਤਿਆਗ੍ਰਹਿ ਕੀਤਾ ਗਿਆ ਸੀ ਆਪਣੇ ਕੋਲ ਚੰਪਾਰਨ ਸੱਤਿਆਗ੍ਰਹਿ, ਇਹ ਕੀ ਸੀਗਾ? ਇਹ ਸੱਤਿਆਗ੍ਰਹਿ ਜਿਹੜਾ ਸੀਗਾ ਨੀਲ ਦੀ ਖੇਤੀ ਦੇ ਵਿਰੁੱਧ ਸੀਗਾ, ਠੀਕ ਹੈ, ਜਿਹਦੇ ਵਿੱਚ ਤੀਨ ਗਠੀਆ ਸਿਸਟਮ ਨੂੰ ਜਿਹੜਾ ਸੀ ਖਤਮ ਕੀਤਾ ਗਿਆ ਸੀਗਾ। ਤੇ ਇਸ ਤੋਂ ਬਾਅਦ ਜਿਹੜਾ ਹੈ 1918 ਦੇ ਵਿੱਚ ਗਾਂਧੀ ਜੀ ਦੁਆਰਾ ਖੇੜਾ ਸੱਤਿਆਗ੍ਰਹਿ ਕੀਤਾ ਜਾਂਦਾ ਹੈ। ਕਿੱਥੇ? ਗੁਜਰਾਤ ਦੇ ਵਿੱਚ। ਤਾਂ ਜਿਸ ਦਾ ਰੀਜ਼ਨ ਕੀ ਸੀਗਾ? ਸੋਕਾ ਪੈਣ ਦੇ ਬਾਅਦ ਵੀ ਜਿਹੜੇ ਸੀ ਲੋਕਾਂ ਤੋਂ ਟੈਕਸਿਸ ਜਿਹੜੇ ਸੀ ਵਸੂਲ ਕੀਤੇ ਜਾ ਰਹੇ ਸੀ, ਤਾਂ ਇਸੇ ਦੇ ਕਾਰਨ ਜਿਹੜਾ ਇਹ ਸੱਤਿਆਗ੍ਰਹਿ, ਇਸੇ ਦੇ ਵਿਰੁੱਧ ਜਿਹੜਾ ਇਹ ਸੱਤਿਆਗ੍ਰਹਿ ਕੀਤਾ ਗਿਆ ਸੀ। ਤਾਂ ਇਸੇ ਸੱਤਿਆਗ੍ਰਹਿ ਨੂੰ ਜਿਹੜਾ ਸੀਗਾ ਸਰਦਾਰ ਵੱਲਭ ਭਾਈ ਪਟੇਲ ਜੀ ਦੁਆਰਾ ਵੀ ਜੁਆਇਨ ਕੀਤਾ ਗਿਆ ਸੀਗਾ। 1918 ਵਿੱਚ ਹੀ ਜਿਹੜਾ ਸੀਗਾ ਇੱਕ ਹੋਰ ਸੱਤਿਆਗ੍ਰਹਿ ਕੀਤਾ ਗਿਆ ਸੀ, ਜਿਸ ਦੇ ਨਾਮ ਹੈ ਅਹਿਮਦਾਬਾਦ ਮਿੱਲ ਸੱਤਿਆਗ੍ਰਹਿ। ਤੇ ਇਹ ਕੀਤਾ ਗਿਆ ਸੀ ਜਿਸ ਦਾ ਰੀਜ਼ਨ ਜੋ ਸੀਗਾ ਉਹ ਸੀ ਕਿ ਪਲੇਗ ਦੀ ਬਿਮਾਰੀ ਫੈਲਣ ਦੇ ਕਾਰਨ ਮਿੱਲ ਦੇ ਕਰਮਚਾਰੀਆਂ ਨੂੰ ਕੋਈ ਵੀ ਬੋਨਸ ਜਿਹੜਾ ਸੀ ਉਹ ਨਹੀਂ ਦਿੱਤਾ ਜਾ ਰਿਹਾ ਸੀ ਅਤੇ ਨਾ ਹੀ ਉਹਨਾਂ ਦੀ ਕੋਈ ਵੀ ਜਿਹੜੀ ਸੀ ਦਿਹਾੜੀ ਸੀ ਉਹਨੂੰ ਵਧਾਇਆ ਜਾ ਰਿਹਾ ਸੀ। ਤਾਂ ਗਾਂਧੀ ਜੀ ਦੁਆਰਾ ਇਹ ਸੱਤਿਆਗ੍ਰਹਿ ਕੀਤਾ ਗਿਆ। ਠੀਕ ਹੈ, ਗਾਂਧੀ ਜੀ ਦੁਆਰਾ ਪਹਿਲੀ ਭੁੱਖ ਹੜਤਾਲ ਕੀਤੀ ਗਈ, ਯਾਨੀ ਕਿ ਇਸ ਸੱਤਿਆਗ੍ਰਹਿ ਦੇ ਵਿੱਚ ਪਹਿਲੀ ਵਾਰ ਗਾਂਧੀ ਜੀ ਨੇ ਭੁੱਖ ਹੜਤਾਲ ਕੀਤੀ ਸੀ। ਠੀਕ ਹੈ, ਜਿਸ ਦੀ ਪ੍ਰੇਰਨਾ ਜਿਹੜੀ ਸੀਗੀ ਉਹਨਾਂ ਨੂੰ ਰਸਕਿਨ ਤੋਂ ਮਿਲੀ ਸੀ। ਠੀਕ ਹੈ, ਇਸ ਤੋਂ ਬਾਅਦ 1919 ਦੇ ਵਿੱਚ ਜਲਿਆਂਵਾਲੇ ਬਾਗ ਦਾ ਹੱਤਿਆਕਾਂਡ ਹੁੰਦਾ ਹੈ, ਜਿਸ ਦੇ ਚੱਲਦੇ ਗਾਂਧੀ ਜੀ ਦੁਆਰਾ ਆਪਣੀ ਕੇਸਰੇ ਹਿੰਦ ਦੀ ਜਿਹੜੀ ਉਹਨਾਂ ਨੂੰ ਉਪਾਧੀ ਮਿਲੀ ਹੋਈ ਸੀ ਕੇਸਰੇ ਹਿੰਦੀ ਅੰਗਰੇਜ਼ਾਂ ਦੁਆਰਾ, ਠੀਕ ਹੈ, ਤਾਂ ਉਹ ਕੇਸਰੇ ਹਿੰਦੀ ਉਪਾਧੀ ਜਿਹੜੀ ਹੈ ਉਹ ਤਿਆਗ ਦਿੰਦੇ ਹਨ ਅਤੇ ਉਹਨਾਂ ਦੇ ਨਾਲ ਹੀ ਜਿਹੜੇ ਰਵਿੰਦਰਨਾਥ ਟੈਗੋਰ ਜੀ ਸੀਗੇ ਉਹ ਵੀ ਆਪਣੀ ਉਪਾਧੀ ਜਿਹੜੀ ਉਹਨਾਂ ਨੂੰ ਮਿਲੀ ਹੋਈ ਸੀ ਨਾਈਟਹੁੱਡ ਦੀ ਉਪਾਧੀ, ਉਹ ਵੀ ਉਹ ਤਿਆਗ ਦਿੰਦੇ ਹਨ। ਉਸ ਤੋਂ ਬਾਅਦ ਗੱਲ ਆਉਂਦੀ ਹੈ 1920। ਤਾਂ 1920 ਦੇ ਵਿੱਚ ਗਾਂਧੀ ਜੀ ਦੁਆਰਾ ਨਾਨ ਕੋਆਪਰੇਸ਼ਨ ਮੂਵਮੈਂਟ, ਯਾਨੀ ਕਿ ਜਿਸ ਨੂੰ ਆਪਾਂ ਪੰਜਾਬੀ ਦੇ ਵਿੱਚ ਅਸਹਿਯੋਗ ਅੰਦੋਲਨ ਦੇ ਨਾਮ ਨਾਲ ਜਾਣਦੇ ਹਾਂ, ਉਸ ਨੂੰ ਸ਼ੁਰੂ ਕੀਤਾ ਗਿਆ। ਪਰ ਅੱਗੇ ਚੱਲ ਕੇ 1922 ਵਿੱਚ ਚੌਰੀ ਚੌਰਾ ਇੰਸੀਡੈਂਟ ਹੁੰਦਾ ਹੈ, ਜੋ ਕਿ ਯੂਪੀ ਵਿੱਚ ਸਥਿਤ ਹੈ। ਚੌਰੀ ਚੌਰਾ ਨਾਮਕ ਇੱਕ ਸਥਲ ਹੈ ਜੋ ਕਿ ਯੂਪੀ ਦੇ ਵਿੱਚ ਸਥਿਤ ਹੈ। ਉੱਥੇ ਦੇ ਲੋਕਾਂ ਦੁਆਰਾ ਇੱਕ ਪੁਲਿਸ ਸਟੇਸ਼ਨ ਨੂੰ ਅੱਗ ਲਗਾ ਦਿੱਤੀ ਜਾਂਦੀ ਹੈ। ਤਾਂ ਇਸ ਦੇ ਕਾਰਨ ਹੀ ਜੋ ਸੀਗਾ ਗਾਂਧੀ ਜੀ 1922 ਦੇ ਵਿੱਚ ਨਾਨ ਕੋਆਪਰੇਸ਼ਨ ਮੂਵਮੈਂਟ ਨੂੰ ਖਤਮ ਕਰ ਦਿੰਦੇ ਹਨ ਅਤੇ ਇਸ ਤੋਂ ਬਾਅਦ ਇਸੇ ਤਰ੍ਹਾਂ ਗਾਂਧੀ ਜੀ ਲੋਕਾਂ ਨਾਲ ਹਮੇਸ਼ਾ ਖੜ੍ਹੇ ਰਹਿੰਦੇ ਹਨ ਅਤੇ ਭਾਰਤ ਦੀ ਆਜ਼ਾਦੀ ਲਈ 8 ਅਗਸਤ 1942 ਵਿੱਚ ਕੁਇਟ ਇੰਡੀਆ ਮੂਵਮੈਂਟ ਦੀ ਸ਼ੁਰੂਆਤ ਕਰਦੇ ਹਨ। ਠੀਕ ਹੈ, ਤਾਂ ਭਾਰਤ ਦੀ ਆਜ਼ਾਦੀ ਲਈ ਗਾਂਧੀ ਜੀ ਦੁਆਰਾ 8 ਅਗਸਤ 1942 ਵਿੱਚ ਕੁਇਟ ਇੰਡੀਆ ਮੂਵਮੈਂਟ ਯਾਨੀ ਕਿ ਭਾਰਤ ਛੱਡੋ ਅੰਦੋਲਨ ਦੀ ਸ਼ੁਰੂਆਤ ਕੀਤੀ ਗਈ। ਠੀਕ ਹੈ, ਇਸ ਵਿੱਚ ਗਾਂਧੀ ਜੀ ਨੇ ਡੂ ਔਰ ਡਾਈ ਦਾ ਨਾਅਰਾ ਦਿੱਤਾ, ਯਾਨੀ ਕਿ ਕਰੋ ਜਾਂ ਮਰੋ। ਤਾਂ ਇਸ ਦਾ ਨਾਅਰਾ ਜਿਹੜਾ ਸੀ ਗਾਂਧੀ ਜੀ ਦੁਆਰਾ ਦਿੱਤਾ ਗਿਆ ਸੀ। ਤਾਂ ਇਸੇ ਮੂਵਮੈਂਟ ਦੇ ਕਾਰਨ ਗਾਂਧੀ ਜੀ ਨੂੰ ਜਿਹੜਾ ਸੀ ਗ੍ਰਿਫਤਾਰ ਕਰ ਲਿਆ ਗਿਆ ਸੀ ਔਰ ਤਾਂ ਕਰਕੇ ਉਸ ਸਮੇਂ ਤੋਂ ਆਪਾਂ ਇਸ ਮੂਵਮੈਂਟ ਨੂੰ ਲੀਡਰਲੈਸ ਮੂਵਮੈਂਟ ਦੇ ਨਾਮ ਨਾਲ ਵੀ ਜਾਣਦੇ ਹਾਂ।
ਅਤੇ 1947 ਵਿੱਚ ਜਦੋਂ ਭਾਰਤ ਆਜ਼ਾਦ ਹੁੰਦਾ ਹੈ ਆਪਣਾ, ਠੀਕ ਹੈ, ਹੋਰ ਵੀ ਕਈ ਸਾਰੇ ਆਪਣੇ ਜੋ ਵੀ ਉੱਥੇ ਯੋਗਦਾਨ ਪਾਉਂਦੇ ਹਨ ਦੇਸ਼ ਨੂੰ ਆਜ਼ਾਦ ਕਰਨ ਦੇ ਵਿੱਚ, ਬਹੁਤ ਸਾਰੇ ਜਿਹੜੇ ਹੁੰਦੇ ਨੇ ਆਪਣੇ, ਠੀਕ ਹੈ। ਤਾਂ ਇਸੇ ਤਰੀਕੇ ਨਾਲ 15 ਅਗਸਤ 1947 ਦੇ ਵਿੱਚ ਜਦੋਂ ਭਾਰਤ ਆਜ਼ਾਦ ਹੁੰਦਾ ਹੈ, ਬਟ ਉਸ ਤੋਂ ਬਾਅਦ ਜਿਹੜਾ ਹੁੰਦਾ ਹੈ 30 ਜਨਵਰੀ 1948 ਨੂੰ ਨੱਥੂ ਰਾਮ ਗੋਡਸੇ ਦੁਆਰਾ ਗਾਂਧੀ ਜੀ ਨੂੰ ਗੋਲੀ ਮਾਰ ਕੇ ਉਹਨਾਂ ਦੀ ਹੱਤਿਆ ਕਰ ਦਿੱਤੀ ਜਾਂਦੀ ਹੈ। ਇਸੇ ਕਾਰਨ ਨੱਥੂ ਰਾਮ ਗੋਡਸੇ ਨੂੰ ਜਿਹੜਾ ਹੈ ਉਹ ਭਾਰਤ ਸਰਕਾਰ ਦੁਆਰਾ ਫਾਂਸੀ ਦੇ ਦਿੱਤੀ ਜਾਂਦੀ ਹੈ। ਔਰ ਇੱਥੇ ਇਹਨਾਂ ਦੀ ਜੀਵਨੀ ਦਾ ਆਪਣੇ ਕੋਲੇ ਅੰਤ ਹੁੰਦਾ ਹੈ। ਤਾਂ ਇੰਨਾ ਹੀ ਸੀ, ਧੰਨਵਾਦ ਬਹੁਤ ਬਹੁਤ। ਔਰ ਅਗਰ ਤੁਸੀਂ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰ ਰੱਖਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਬੈਲ ਆਈਕਨ ਵਾਲੀ ਘੰਟੀ ਨੂੰ ਆਲ 'ਤੇ ਜ਼ਰੂਰ ਪ੍ਰੈਸ ਕਰ ਲਿਓ, ਤਾਂ ਕਿ ਅੱਗੇ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਜੋ ਹੈ ਤੁਹਾਡੇ ਤੱਕ ਪਹਿਲਾਂ ਪਹੁੰਚਦੀ ਰਹੇ। Thanks for watching.